ਕਿ ਵੇਖੇ ਖੁਆਬ ਬੜੇ ਸੀ ਤੇਰੇ ਨਾਲ, ਤੂੰ ਤੋੜ ਕੇ ਸਾਰੇ ਚਲੀ ਗਈ। ਮੈਂ ਦਿਲ ਤੋਂ ਕੀਤਾ ਪਿਆਰ ਤੈਨੂੰ, ਤੂੰ ਟਾਈਮ ਪਾਸ ਹੀ ਕਰੀ ਗਈ। ਦੱਸ ਕਿੱਦਾਂ ਮਿਲੇ ਇਸ ਦਿਲ ਨੂੰ ਚੈਨ, ਜਿਹਨੇ ਮੰਗੀਆਂ ਤੇਰੇ ਲਈ ਦੁਆਵਾਂ ਸੀ। ਤੂੰ ਦੇਗੀ ਧੋਖਾ ਹਾਂ ਦੀਏ, ਮੈਂ ਤੇਰੇ ਨਾਲ ਲੈਣੀਆਂ ਲਾਵਾਂ ਸੀ। ਦੱਸ ਮੈਂ ਹੀ ਇਕੱਲਾ ਖੁਸ਼ ਨਸੀਬ ਜਾਂ ਦਿਲ ਵੰਡਿਆ ਹੋਰ ਵੀ ਥਾਵਾਂ ਸੀ, ਜਾਂ ਦਿਲ ਵੰਡਿਆ ਹੋਰ ਵੀ ਥਾਵਾਂ ਸੀ। ਨੀ ਤੂੰ ਝੱਲਾ ਕਰ ਗਈ ਯਾਰਾਂ ਨੂੰ, ਤੇਰੇ ਬਿਨਾਂ ਮੈਂ ਕੱਲਾ ਹੋ ਗਿਆ ਹਾਂ। ਜਿਨ੍ਹਾਂ ਰਾਹਾਂ 'ਚ ਮਿਲਿਆ ਕਰਦੇ ਸੀ, ਉਹਨਾਂ ਰਾਹਾਂ ਦੇ ਵਿੱਚ ਖੋ ਗਿਆ ਹਾਂ। ਕਈ ਸਾਲਾਂ ਦਾ ਸੀ ਭਰਿਆ ਜੋ, ਕਈ ਸਾਲਾਂ ਦਾ ਸੀ ਭਰਿਆ ਜੋ, ਪਾਣੀ ਵਾਂਗੂ ਡੋਲ ਗਈ ਪਿਆਰਾਂ ਨੂੰ। ਹਾਏ ਦੱਸ ਕੀ ਅਲੜੇ ਖੱਟ ਲਿਆ ਨੀ, ਦੇ ਕੇ ਧੋਖਾ ਯਾਰਾਂ ਨੂੰ। ਸੀ ਤੇਰੇ ਤੇ ਇਤਬਾਰ ਬੜਾ, ਨੀ ਤੂੰ ਭੁੱਲ ਗਈ ਕੌਰ ਕਰਾਰਾਂ ਨੂੰ। ਤੇਰੀ ਕੱਲੀ ਕੱਲੀ ਮੈਨੂੰ ਗੱਲ ਨੀ ਭੁੱਲਦੀ, ਮੇਰੀ ਬਿਨਾਂ ਸ਼ਰਾਬ ਦੇ ਅੱਖ ਨੀ ਖੁੱਲਦੀ। ਮੈਂ ਭੁੱਲ ਗਿਆ ਸੀ ਰੱਬ ਨੂੰ ਵੀ, ਮੈਥੋਂ ਪਿਆਰ ਨਹੀਂ ਇਹ ਗੁਨਾਹ ਹੋਇਆ। ਕਦੇ ਸਾਹਾਂ ਵਿੱਚ ਸੀ ਸਾਹ ਵੱਜਦਾ, ਅੱਜ ਵੱਖ ਵੱਖ ਸਾਡਾ ਰਾਹ ਹੋਇਆ। ਤੇਰੇ ਕਰਕੇ ਸਭ ਕੁਝ ਜਰ ਗਿਆ ਨੀ, ਕਦੇ ਵੇਖਿਆ ਨਾ ਸੀ ਹਾਰਾਂ ਨੂੰ। ਹਾਏ ਦੱਸ ਕੀ ਅਲੜੇ ਖੱਟ ਲਿਆ ਨੀ, ਦੇ ਕੇ ਧੋਖਾ ਯਾਰਾਂ ਨੂੰ। ਸੀ ਤੇਰੇ ਤੇ ਇਤਬਾਰ ਬੜਾ, ਨੀ ਤੂੰ ਭੁੱਲ ਗਈ ਕੌਰ ਕਰਾਰਾਂ ਨੂੰ। ਮੈਨੂੰ ਆਉਂਦਾ ਚੇਤਾ ਤੇਰਾ ਨੀ, ਇੱਕ ਪਲ ਵੀ ਚੈਨ ਨਾ ਆਉਂਦਾ ਏ। ਤੂੰ ਘੁੰਮਦੀ ਵਿੱਚ ਸਟਾਰਾਂ ਦੇ, ਜੱਟ ਕੱਲਾ ਬੈਠ ਕੇ ਰੋਂਦਾ ਏ। ਹੁਣ ਵੱਸ ਪੈ ਗਿਆ ਨਸ਼ਿਆਂ ਦੇ, ਹਾਏ ਛੱਡ ਕੇ ਤਖਤ ਹਜ਼ਾਰਾਂ ਨੂੰ। ਹਾਏ ਦੱਸ ਕੀ ਅਲੜੇ ਖੱਟ ਲਿਆ ਨੀ, ਦੇ ਕੇ ਧੋਖਾ ਯਾਰਾਂ ਨੂੰ। ਸੀ ਤੇਰੇ ਤੇ ਇਤਬਾਰ ਬੜਾ, ਨੀ ਤੂੰ ਭੁੱਲ ਗਈ ਕੌਰ ਕਰਾਰਾਂ।